ਤਾਂ Zelensky ਅਤੇ Trump ਦੇ ਵਿੱਚ ਅੱਜ ਤਿੱਖੀ ਬਹਿਸ ਹੋਈ ਹੈ ਤੇ ਇਸ ਵਿੱਚ ਹੁਣ ਐਂਟਰੀ ਜਿਹੜੀ ਹੈ ਕੈਨੇਡਾ ਦੇ ਪ੍ਰਾਈਮ ਮਿਨਿਸਟਰ ਟਰੂਡੋ ਦੀ ਵੀ ਹੋ ਚੁੱਕੀ ਹੈ। ਟਰੂਡੋ ਦੇ ਵੱਲੋਂ ਇੱਕ ਵੱਡਾ ਬਿਆਨ ਦਿੱਤਾ ਗਿਆ ਹੈ ਜੋ ਕਿ Zelensky ਦੀ ਸਮਰਥਨ ਕਰਦਾ ਨਜ਼ਰ ਆ ਰਿਹਾ ਹੈ। Zelensky ਦਾ ਸਮਰਥਨ ਜਿਹੜਾ ਆ ਟਰੂਡੋ ਦੇ ਵੱਲੋਂ ਕੀਤਾ ਗਿਆ ਹੈ। ਅਮਰੀਕਾ ਦੇ ਵਿੱਚ ਵਾਈਟ ਹਾਊਸ ਦੇ ਵਿੱਚ Zelensky ਅਤੇ Trump ਦੇ ਵਿੱਚ ਤਿੱਖੀ ਬਹਿਸ ਹੁੰਦੀ ਹੋਈ ਨਜ਼ਰ ਆਈ ਤੇ ਹੁਣ ਟਰੂਡੋ ਦੇ ਵੱਲੋਂ ਜਿਹੜਾ ਆ ਸਮਰਥਨ ਯੂਕਰੇਨ ਦਾ ਕੀਤਾ ਜਾ ਰਿਹਾ ਹੈ। ਤਾਂ ਤੁਹਾਨੂੰ ਦੱਸ ਦਿੰਨੇ ਆ ਕਿ Trump ਦੇ ਨਾਲ ਅੱਜ ਜਿਹੜੀ ਹੈ ਯੂਕਰੇਨ ਦੀ ਇੱਕ ਖਾਸ ਮੀਟਿੰਗ ਹੋਈ, Zelensky ਦੇ ਨਾਲ ਇੱਕ ਖਾਸ ਮੀਟਿੰਗ ਹੋਈ ਜਿਸ ਦੇ ਵਿੱਚ ਤਿੱਖੀ ਬਹਿਸ ਹੁੰਦੀ ਹੋਈ ਨਜ਼ਰ ਆਈ। ਤਾਂ ਹੁਣ ਹਮਾਇਤ ਜਿਹੜੀ ਹੈ ਕੈਨੇਡਾ ਦੇ ਵੱਲੋਂ ਯੂਕਰੇਨ ਦੀ ਕੀਤੀ ਜਾ ਰਹੀ ਹੈ। ਇੱਕ ਸੋਸ਼ਲ ਮੀਡੀਆ ਦੇ ਉੱਤੇ ਪੋਸਟ ਕਰਕੇ ਪ੍ਰਾਈਮ ਮਿਨਿਸਟਰ ਟਰੂਡੋ ਦੇ ਵੱਲੋਂ ਜਿਹੜਾ ਆ ਵੱਡਾ ਸਮਰਥਨ ਜਿਹੜਾ ਯੂਕਰੇਨ ਨੂੰ ਕੀਤਾ ਗਿਆ। ਤਾਂ ਵੱਡਾ ਬਿਆਨ ਜਿਹੜਾ ਆ ਜਸਟਿਨ ਟਰੂਡੋ ਦਾ ਦੇਖਣ ਨੂੰ ਮਿਲਿਆ। ਹਮਾਇਤ ਜਿਹੜੀ ਹੈ ਉਹ ਸਿੱਧੇ ਤੌਰ ਦੇ ਉੱਤੇ ਯੂਕਰੇਨ ਦੀ ਕੀਤੀ ਗਈ ਹੈ। ਤਾਂ Zelensky ਅਤੇ Trump ਦੀ ਬਹਿਸ ਦੇ ਵਿਚਾਲੇ ਟਰੂਡੋ ਦੀ ਐਂਟਰੀ ਹੁੰਦੀ ਨਜ਼ਰ ਆ ਰਹੀ ਹੈ। ਟਰੂਡੋ ਨੇ ਕਿਹਾ ਕਿ ਕੈਨੇਡਾ ਯੂਕਰੇਨ ਦੇ ਨਾਲ ਖੜਾ ਤੇ ਕੈਨੇਡਾ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਵੱਲੋਂ Zelensky ਦੀ ਪੁਰਜ਼ੋਰ ਹਮਾਇਤ ਕੀਤੀ ਜਾ ਰਹੀ ਹੈ। ਟਰੂਡੋ ਦਾ ਕਹਿਣਾ ਕਿ ਰੂਸ ਨੇ ਯੂਕਰੇਨ ਦੇ ਉੱਤੇ ਗੈਰ ਕਾਨੂੰਨੀ ਢੰਗ ਦੇ ਨਾਲ ਹਮਲਾ ਕੀਤਾ ਸੀ। ਪਿਛਲੇ ਤਿੰਨ ਸਾਲਾਂ ਤੋਂ ਯੂਕਰੇਨ ਦੇ ਲੋਕ ਜਿਹੜੇ ਨੇ ਉਹ ਹਿੰਮਤ ਦੇ ਨਾਲ ਲੜ ਰਹੇ ਨੇ। ਤਾਂ ਅੱਜ ਜੇਕਰ ਗੱਲ ਕੀਤੀ ਜਾਵੇ ਤਾਂ ਤਿੱਖੀ ਬਹਿਸ ਜਿਹੜੀ ਹੈ ਵਾਈਟ ਹਾਊਸ ਦੇ ਵਿੱਚ ਹੁੰਦੀ ਹੋਈ ਨਜ਼ਰ ਆਈ ਸੀ, ਜਿਸ ਨੂੰ ਲੈ ਕੇ ਮਾਮਲਾ ਜਿਹੜਾ ਭਖਦਾ ਨਜ਼ਰ ਆਇਆ ਸੀ। ਤਾਂ ਵਾਈਟ ਹਾਊਸ ਦੇ ਵਿੱਚ Zelensky ਅਤੇ Trump ਦੇ ਵਿੱਚ ਜਦੋਂ ਤਿੱਖੀ ਬਹਿਸ ਹੁੰਦੀ ਹੈ ਤਾਂ Trump ਨੇ Zelensky ਨੂੰ ਧਮਕੀ ਵੀ ਦਿੱਤੀ, ਉਸ ਨੂੰ ਕਿਹਾ ਕਿ ਅੱਜ ਤੋਂ ਤੁਹਾਡੇ ਮਾੜੇ ਦਿਨ ਸ਼ੁਰੂ ਨੇ, ਅਸੀਂ ਤੁਹਾਨੂੰ ਤਿੰਨ ਸੌ ਪੰਜਾਹ ਬਿਲੀਅਨ ਡਾਲਰ ਵੀ ਦਿੱਤੇ ਸੀ। ਤਾਂ ਕਿਤੇ ਨਾ ਕਿਤੇ ਸਿੱਧੇ ਤੌਰ ਦੇ ਉੱਤੇ Trump ਦੇ ਵੱਲੋਂ ਜਿਹੜਾ ਆ ਉਹ Zelensky ਨੂੰ ਧਮਕੀ ਵੀ ਦਿੱਤੀ ਗਈ ਤੇ ਸਿੱਧੇ ਤੌਰ ਤੇ ਕਹਿ ਦਿੱਤਾ ਗਿਆ ਕਿ ਅੱਜ ਤੋਂ ਤੁਹਾਡੇ ਬੁਰੇ ਦਿਨ ਜਿਹੜੇ ਨੇ ਉਹ ਸ਼ੁਰੂ ਹੋ ਜਾਣਗੇ। ਤਾਂ ਕਿਤੇ ਨਾ ਕਿਤੇ ਮਾਮਲਾ ਜਿਹੜਾ ਭਖਦਾ ਨਜ਼ਰ ਆਇਆ ਤੇ ਹੁਣ ਇਸ ਮੁੱਦੇ ਦੇ ਵਿੱਚ ਜਸਟਿਨ ਟਰੂਡੋ ਦੀ ਐਂਟਰੀ ਹੋਈ ਹੈ। ਜਸਟਿਨ ਟਰੂਡੋ ਨੇ ਸਿੱਧੇ ਤੌਰ ਤੇ ਕਹਿ ਦਿੱਤਾ ਹੈ ਕਿ ਅਸੀਂ ਯੂਕਰੇਨ ਦੇ ਨਾਲ ਖੜੇ ਹਾਂ। ਰੂਸ ਨੇ ਗੈਰ ਕਾਨੂੰਨੀ ਤਰੀਕੇ ਦੇ ਨਾਲ, ਗੈਰ ਵਾਜਬ ਢੰਗ ਦੇ ਨਾਲ ਯੂਕਰੇਨ ਤੇ ਹਮਲਾ ਕੀਤਾ ਸੀ। ਤਿੰਨ ਸਾਲਾਂ ਤੋਂ ਯੂਕਰੇਨ ਦੇ ਲੋਕ ਜਿਹੜੇ ਨੇ ਯੂਕਰੇਨ ਦੇ ਲੋਕ ਜਿਹੜੇ ਨੇ ਉਹ ਲੜ ਰਹੇ ਨੇ। ਲੋਕਤੰਤਰ, ਆਜ਼ਾਦੀ ਅਤੇ ਪ੍ਰਭੂ ਸੱਤਾ ਦੇ ਲਈ ਉਹਨਾਂ ਦੀ ਲੜਾਈ ਜਿਹੜੀ ਹੈ ਇੱਕ ਅਜਿਹੀ ਲੜਾਈ ਹੈ ਜੋ ਸਾਡੇ ਸਾਰਿਆਂ ਦੇ ਲਈ ਮਾਇਨੇ ਰੱਖਦੀ ਹੈ। ਕੈਨੇਡਾ ਇੱਕ ਨਿਆਂਪੂਰਨ ਅਤੇ ਸਥਾਈ ਸ਼ਾਂਤੀ ਪ੍ਰਾਪਤ ਕਰਨ ਦੇ ਲਈ ਯੂਕਰੇਨ ਅਤੇ ਯੂਕਰੇਨ ਦੇ ਲੋਕਾਂ ਦੇ ਨਾਲ ਖੜਾ ਹੈ। ਇਸ ਤਰੀਕੇ ਦਾ ਬਿਆਨ ਜਿਹੜਾ ਹੈ ਜਸਟਿਨ ਟਰੂਡੋ ਦਾ ਸਾਹਮਣੇ ਆਇਆ ਹੈ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਅੱਜ Zelensky ਅਤੇ Trump ਦੀ ਤਿੱਖੀ ਬਹਿਸ ਹੋਈ, ਦੋਨਾਂ ਦੇ ਵਿੱਚ ਇੱਕ ਐਸੀ ਬਹਿਸ ਹੋਈ ਜਿਹੜੀ ਕਿ ਹੁਣ ਰਾਜਨੀਤੀ ਨੂੰ ਗਰਮਾਉਂਦੀ ਨਜ਼ਰ ਆ ਰਹੀ ਹੈ। ਵੱਖ-ਵੱਖ ਕੰਟਰੀਆਂ ਦੇ ਮੁਲਕਾਂ ਦੇ ਜਿਹੜੇ ਪ੍ਰਧਾਨ ਨੇ ਉਹਨਾਂ ਦੇ ਵਿੱਚ ਇਹ ਬੈਠਕ ਹੋਈ ਅਤੇ ਕਿਤੇ ਨਾ ਕਿਤੇ ਜਿਹੜੇ ਸੰਕੇਤ ਨੇ ਉਹ ਕਿਤੇ ਨਾ ਕਿਤੇ ਦਿੱਤੇ ਜਾ ਰਹੇ ਨੇ ਤੀਜੀ ਵਰਲਡ ਵਾਰ ਨੂੰ ਲੈ ਕੇ, ਕਿਉਂਕਿ Trump ਦੇ ਵੱਲੋਂ ਕਹਿ ਦਿੱਤਾ ਗਿਆ ਕਿ ਤੁਸੀਂ ਸਿੱਧਾ ਸਿੱਧਾ ਤੀਜੀ ਵਰਲਡ ਵਾਰ ਨੂੰ ਸੰਕੇਤ ਦੇ ਰਹੇ ਹੋ। ਇਹ ਗੱਲ ਜਿਹੜੀ ਆ Trump ਨੇ Zelensky ਨੂੰ ਕਹੀ। ਤਾਂ ਉਸ ਤੋਂ ਬਾਅਦ ਹੁਣ ਟਰੂਡੋ ਦਾ ਵੀ ਇੱਕ ਵੱਡਾ ਬਿਆਨ ਸਾਹਮਣੇ ਆਉਂਦਾ ਹੈ। Trump ਦਾ ਜਿਸ ਤਰੀਕੇ ਦੇ ਨਾਲ ਰਵੱਈਆ ਯੂਕਰੇਨ ਨੂੰ ਲੈ ਕੇ ਸਾਹਮਣੇ ਆਇਆ, ਤਾਂ ਉਸੇ ਤਰ੍ਹਾਂ ਕੈਨੇਡਾ ਦਾ ਯੂਕਰੇਨ ਨੂੰ ਸਮਰਥਨ ਕਰਦਾ ਰਵੱਈਆ ਸਾਹਮਣੇ ਆਇਆ। ਤਾਂ ਯੂਕਰੇਨ ਦਾ ਸਹਿਯੋਗ ਜਿਹੜਾ ਆ ਟਰੂਡੋ ਦੇ ਵੱਲੋਂ ਦਿੱਤਾ ਜਾ ਰਿਹਾ ਹੈ। ਤਾਂ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਹੈ, Zelensky ਅਤੇ Trump ਦੀ ਬਹਿਸ ਦੇ ਵਿਚਾਲੇ ਹੁਣ ਟਰੂਡੋ ਦੀ ਐਂਟਰੀ ਹੋਈ ਹੈ। ਟਰੂਡੋ ਦੇ ਵੱਲੋਂ ਸਿੱਧੇ ਤੌਰ ਤੇ ਕਹਿ ਦਿੱਤਾ ਗਿਆ ਕਿ ਅਸੀਂ ਯੂਕਰੇਨ ਦੇ ਨਾਲ ਖੜੇ ਹਾਂ। ਕੈਨੇਡਾ ਪ੍ਰਧਾਨ ਮੰਤਰੀ ਟਰੂਡੋ ਦੇ ਵੱਲੋਂ Zelensky ਦੀ ਪੁਰਜ਼ੋਰ ਹਮਾਇਤ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ।